ਮੁੱਖ ਮੰਤਰੀ ਭਗਵੰਤ ਮਾਨ ਤੇ ਬੀਬੀ ਜਗੀਰ ਕੌਰ ਦੇ ਵਿੱਚ ਸੈਟਿੰਗ ਹੋ ਗਈ ਹੈ। ਬੀਬੀ ਜਗੀਰ ਕੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਆਪਸ 'ਚ ਐਸੀ ਸੈਟਿੰਗ ਹੋਈ ਹੈ ਕਿ ਜਿਸ ਨੂੰ ਸੁਣ ਕੇ ਨਾਲੇ ਤਾਂ ਆਮ ਆਦਮੀ ਪਾਰਟੀ ਵਾਲਿਆਂ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜੂਗੀ, ਨਾਲੇ ਨਿਕਲ ਜੂਗੀ ਸੁਖਬੀਰ ਸਿੰਘ ਬਾਦਲ ਦੇ ਪੈਰਾਂ ਥੱਲਿਓਂ। ਬੀਬੀ ਜਗੀਰ ਕੌਰ ਨੇ ਕਹਿੰਦੇ ਪੱਕੀ ਸੈਟਿੰਗ ਕਰ ਲਈ ਹੈ, ਐਨ ਗੋਟੀਆਂ ਫਿੱਟ ਕਰ ਲਈਆਂ ਨੇ ਭਗਵੰਤ ਮਾਨ ਤੇ ਬੀਬੀ ਜਗੀਰ ਕੌਰ ਨੇ। ਆਉਂਦੀਆਂ ਜਿਹੜੀ ਭੁਲੱਥ ਤੋਂ ਵਿਧਾਨ ਸਭਾ ਚੋਣ ਹੋਣੀ ਹੈ, ਉਹਦੇ ਬਾਰੇ ਐਨ ਸੈਟਿੰਗ ਹੋ ਗਈ ਹੈ। ਇਹ ਮੈਂ ਨਹੀਂ ਕਹਿ ਰਿਹਾ, ਇੱਕ ਵੱਡਾ ਆਗੂ ਕਹਿ ਰਿਹਾ। ਕੌਣ ਕਹਿ ਰਿਹਾ ਇਹ ਵੀ ਦੱਸਦੇ ਹਾਂ ਤੇ ਸਾਰੀ ਕਹਾਣੀ ਵੀ ਤੁਹਾਨੂੰ ਖੋਲ ਕੇ ਦੱਸਦੇ ਹਾਂ। ਤੁਸੀਂ ਜੁੜ ਚੁੱਕੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਸੁਖਪਾਲ ਸਿੰਘ ਖਹਿਰਾ ਸੁਖਪਾਲ ਸਿੰਘ ਖਹਿਰਾ ਨੇ ਦਾਅਵਾ ਕੀਤਾ ਹੈ ਕਿ ਇੱਕ ਵੱਡਾ ਜਿਹੜਾ ਰਾਜਨੀਤਿਕ ਘਟਨਾਕ੍ਰਮ ਵਾਪਰਨ ਵਾਲਾ ਹੈ। ਬੀਬੀ ਜਗੀਰ ਕੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਸ 'ਚ ਸੈਟਿੰਗ ਕਰ ਲਈ ਹੈ। ਸਿਆਸੀ ਸੈਟਿੰਗ ਦੱਸੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਇਸ ਸੈਟਿੰਗ ਦੇ ਨਾਲ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਣਾ ਹੈ, ਕਾਂਗਰਸ ਨੂੰ ਵੀ ਲੱਗ ਸਕਦਾ, ਲੱਗ ਕਈਆਂ ਹੋਰ ਨੂੰ ਵੀ ਸਕਦਾ। ਕੀ ਪੂਰਾ ਮਾਜਰਾ ਤੁਹਾਨੂੰ ਖੋਲ ਕੇ ਦੱਸਦੇ ਹਾਂ। ਸੁਖਪਾਲ ਸਿੰਘ ਖਹਿਰਾ ਨੇ ਇੱਕ ਟਵੀਟ ਕੀਤਾ ਹੈ। ਉਸ ਟਵੀਟ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੇ ਇਹ ਸਾਰੀ ਕਹਾਣੀ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ। ਸੱਚੀ ਹੈ ਝੂਠੀ ਹੈ ਸੁਖਪਾਲ ਖਹਿਰਾ ਜਾਣਨ, ਬੀਬੀ ਜਗੀਰ ਕੌਰ ਜਾਣਨ ਤੇ ਜਾਣਨ ਮੁੱਖ ਮੰਤਰੀ ਭਗਵੰਤ ਮਾਨ। ਜੋ ਟਵੀਟ ਕੀਤਾ ਮੈਂ ਤੁਹਾਨੂੰ ਉਹ ਪੜ੍ਹ ਕੇ ਸੁਣਾਉਣਾ। ਸੁਖਪਾਲ ਸਿੰਘ ਖਹਿਰਾ ਲਿਖਦੇ ਆ ਕਿ ਇੱਕ ਅਪਵਿੱਤਰ ਅਨੈਤਿਕ ਗੱਠਜੋੜ ਜਿਹੜਾ ਡਿਵੈਲਪ ਹੋ ਰਿਹਾ, ਬਣ ਰਿਹਾ ਜਾਂ ਬਣ ਚੁੱਕਿਆ ਹੈ ਬੀਬੀ ਭੁਲੱਥ ਦੇ ਅੰਦਰ ਬੀਬੀ ਜਗੀਰ ਕੌਰ ਅਤੇ ਭਗਵੰਤ ਮਾਨ ਦੇ ਵਿਚਕਾਰ, ਅਤੇ ਇਹ ਦੋਵੇਂ ਜਾਣੇ ਰਲ ਕੇ ਇਕੱਠੇ ਹੋ ਕੇ ਜਿਹੜਾ ਕਾਂਗਰਸ ਦੇ ਖਿਲਾਫ ਜਿਹੜਾ ਇੱਕ ਮਿਊਚੁਅਲ ਅੰਡਰਸਟੈਂਡਿੰਗ ਹੈ, ਜਿਹੜੀ ਸਾਂਝੀ ਸਮਝ ਕਹਿੰਦੇ ਆ ਆਪਾਂ, ਇੱਕ ਸੈਟਿੰਗ ਕਰ ਚੁੱਕੇ ਹੈ। ਅਤੇ ਵੀ ਜੇਕਰ ਭੁਲੱਥ ਦੇ ਵਿੱਚ ਉਪ ਚੋਣ ਹੁੰਦੀ ਹੈ ਤਾਂ ਭੁਪਿੰਦਰ ਸਿੰਘ ਸਨ ਜਿਹੜੇ ਹੈ ਬੀਬੀ ਜਗੀਰ ਕੌਰ ਦੇ ਜਵਾਈ ਹੈ, ਉਹ ਆਮ ਆਦਮੀ ਪਾਰਟੀ 'ਚ ਚਲੇ ਜਾਣਗੇ ਅਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਬਣ ਜਾਣਗੇ। ਅਤੇ ਬੀਬੀ ਜਗੀਰ ਕੌਰ ਨੇ ਜਿਹੜੇ ਉਹ ਕੀ ਕਰਨਗੇ ਕਿ ਜਿਹੜੀ ਅਕਾਲੀ ਦਲ ਦੀ ਵੋਟ ਹੈ ਜਾਂ ਬੀਬੀ ਜਗੀਰ ਕੌਰ ਦੇ ਨਾਲ ਚੱਲਣ ਵਾਲੀ ਵੋਟ ਹੈ ਅਕਾਲੀ ਦਲ ਦੀ, ਤਾਂ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਹੈ ਉਹਨਾਂ ਨੂੰ ਕਹਿ ਲਈਏ ਕਿ ਬਿਨਾਂ ਜਾਣੀ ਕਿ ਸੀਕਰਟ ਤੌਰ ਦੇ ਉੱਤੇ, ਲੁਕਵੇਂ ਤੌਰ ਦੇ ਉੱਤੇ ਸ਼ਿਫਟ ਕਰਾ ਦੇਣਗੇ। ਜਿਹੜੇ ਕਿ ਉਹਨਾਂ ਦੇ ਜਵਾਈ ਨੇ ਭੁਪਿੰਦਰ ਸਿੰਘ, ਉਹਨਾਂ ਨੂੰ ਸ਼ਿਫਟ ਕਰਾ ਦਿੱਤੀ ਜਾਊਗੀ ਅਕਾਲੀ ਦਲ ਦੀ ਵੋਟ ਤੇ ਭੁਪਿੰਦਰ ਸਿੰਘ ਆਮ ਆਦਮੀ ਪਾਰਟੀ ਦੇ ਟਿਕਟ ਤੇ ਚੋਣ ਲੜਨਗੇ। ਅਤੇ ਮੈਨੂੰ ਬੜਾ ਹੈਰਾਨੀ ਹੋਊਗੀ, ਮੈਨੂੰ ਬੜਾ ਮੰਦਭਾਗਾ ਫੀਲ ਹੋਊਗਾ। ਸੁਖਪਾਲ ਖਹਿਰਾ ਲਿਖਦੇ ਆ ਕਿ ਜਿਹੜਾ ਪਹਿਲੀ ਵਾਰ ਹੋਊਗਾ ਕਿ ਭੁਲੱਥ ਹਲਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਇਤਿਹਾਸਕ ਤੌਰ ਦੇ ਉੱਤੇ ਜ਼ਮਾਨਤ ਜ਼ਬਤ ਕਰਾ ਲੇਗਾ।
ਇਹ ਗੱਲ ਸੁਖਪਾਲ ਸਿੰਘ ਖਹਿਰਾ ਕਹਿੰਦੇ ਨੇ ਕਿ ਮੇਰੇ ਬਿਆਨ ਤੋਂ ਪੁਖਤਾ ਹੋਵੇਗਾ। ਸੁਖਪਾਲ ਸਿੰਘ ਖਹਿਰਾ ਦੇ ਵੱਡੇ ਇਲਜ਼ਾਮ ਨੇ ਸਿਆਸੀ ਤੌਰ ਦੇ ਉੱਤੇ ਬੀਬੀ ਜਗੀਰ ਕੌਰ ਅਤੇ ਮੁੱਖ ਮੰਤਰੀ ਭਗਵੰਤ ਮਾਨ ਲਈ ਵੱਡੇ ਇਲਜ਼ਾਮ। ਵਾਕਈ ਕੀ ਇਦਾਂ ਹੁੰਦਾ? ਦੇਖੋ, ਭੁਲੱਥ ਦੀ ਚੋਣ ਦੋ ਚੀਜ਼ਾਂ ਦੇ ਉੱਤੇ ਨਿਰਭਰ ਕਰਦੀ ਹੈ, ਮਾਫ ਕਰਨਾ, ਇੱਕ ਚੀਜ਼ ਦੇ ਉੱਤੇ, ਇੱਕੋ ਇੱਕ ਚੀਜ਼ ਹੈ ਕਿ ਸੁਖਪਾਲ ਸਿੰਘ ਖਹਿਰਾ ਲੋਕ ਸਭਾ ਦੀ ਚੋਣ ਜਿੱਤ ਜਾਣ। ਮੇਰਾ ਆਪਣਾ ਅੰਦਾਜ਼ਾ ਇਹ ਕਹਿੰਦਾ ਕਿ ਸੁਖਪਾਲ ਸਿੰਘ ਖਹਿਰਾ ਫਾਈਟ 'ਚ ਜ਼ਰੂਰ ਨੇ, ਪਰ ਪਿਛੜ ਚੁੱਕੇ ਨੇ। ਹਾਲਾਂਕਿ ਕੀ ਨਤੀਜੇ ਆਉਂਦੇ ਆ, ਇਹ ਲੋਕਾਂ ਨੇ ਆਪਣਾ ਮਸ਼ੀਨਾਂ 'ਚ ਬੰਦ ਕਰ ਰੱਖਿਆ, ਇਹਦੇ ਬਾਰੇ ਨਹੀਂ ਮੈਂ ਕੋਈ ਟਿੱਪਣੀ ਕਰਦਾ ਕਿ ਵੀ ਉਹ ਜਿੱਤਣਗੇ ਜਿੱਤਣਗੇ, ਉਹ ਹਾਰਨਗੇ ਹਾਰਨਗੇ। ਮੇਰਾ ਇਹ ਨਿੱਜੀ ਤੌਰ ਤੇ ਮੰਨਣਾ, ਜੋ ਮੈਂ VOTING pattern ਤੋਂ ਸਮਝਣ ਦੀ ਕੋਸ਼ਿਸ਼ ਕੀਤੀ, ਇਹ 'ਚ ਕੋਈ ਸ਼ੱਕ ਨਹੀਂ ਕਿ ਸੁਖਪਾਲ ਸਿੰਘ ਖਹਿਰਾ ਬਹੁਤ ਤਕੜੇ ਹੋ ਕੇ ਲੜਿਆ, ਬਹੁਤ ਸੋਹਣੀਆਂ ਵੋਟਾਂ ਲੈ ਕੇ ਜਾਣਗੇ, ਪਰ ਮੈਨੂੰ ਇਹ ਲੱਗਦਾ ਕਿ ਐਂਡ ਆਫ ਦਾ ਡੇ ਜੋ ਨਿਕਲ ਕੇ ਆ ਰਿਹਾ ਉਹਦੇ ਹਿਸਾਬ ਨਾਲ ਫਾਈਟ ਬਹੁਤ ਕਲੋਜ਼ ਹੈ ਤੇ ਇਸ ਫਾਈਟ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਮੌਜੂਦ ਨੇ, ਪਰ ਮੌਜੂਦਗੀ ਦੇ ਬਾਵਜੂਦ ਉਹ ਇੱਕ ਕਦਮ ਪਿੱਛੇ ਚੱਲ ਰਹੇ ਨੇ ਬਾਕੀ ਦੋ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਮੁਕਾਬਲੇ। ਚਲੋ ਇਹ ਤਾਂ ਖੈਰ ਕੱਲ੍ਹ ਨੂੰ ਦਿਨ ਚੜ੍ਹ ਹੀ ਜਾਣਾ, ਇਸ ਵੇਲੇ ਤੱਕ ਸਥਿਤੀਆਂ ਸਪਸ਼ਟ ਹੋ ਜਾਣੀਆਂ ਨੇ। ਪਰ ਜਿਹੜੀ ਸੁਖਪਾਲ ਸਿੰਘ ਖਹਿਰਾ ਕਹਿੰਦੇ ਆ ਕਿ ਜੇ ਭੁਲੱਥ ਉਪ ਚੋਣ ਹੁੰਦੀ ਹੈ ਤਾਂ ਬੀਬੀ ਜਗੀਰ ਕੌਰ ਤੇ ਮੁੱਖ ਮੰਤਰੀ ਭਗਵੰਤ ਮਾਨ 'ਚ ਸੈਟਿੰਗ ਹੋ ਗਈ ਹੈ। ਇਹ ਸੈਟਿੰਗ ਹੁਣ ਕਿੰਨੀ ਕੁ ਸੱਚੀ ਹੈ, ਕਿੰਨੀ ਕੁ ਝੂਠੀ ਹੈ, ਤਾਂ ਹੁਣ ਇੱਥੇ ਤਰਦੀਦ ਆਊਗੀ, ਇੱਥੇ ਹਾਮੀ ਭਰੀ ਜਾਊਗੀ ਦੋਵੇਂ ਧਿਰਾਂ, ਤਿੰਨੇ ਦੋਵੇਂ ਧਿਰਾਂ ਵੱਲੋਂ, ਕਿਉਂਕਿ ਸੁਖਪਾਲ ਖਹਿਰਾ ਨੇ ਤਾਂ ਆਪਣੇ ਵੱਲੋਂ ਇਲਜ਼ਾਮ ਲਾਤੇ। ਪਰ ਇਹ ਬਹੁਤ ਵੱਡੀ ਗੱਲ ਹੈ ਕਿ ਜੇਕਰ ਅਜਿਹਾ ਹੁੰਦਾ ਹੈ, ਸਾਡੀਆਂ ਰਾਜਨੀਤਿਕ ਨੈਤਿਕਾਂ ਨੈਤਿਕਤਾ, ਕਦਰਾਂ ਕੀਮਤਾਂ, ਲੋਕਤਾਂਤਰਿਕ ਕਦਰਾਂ ਕੀਮਤਾਂ ਕਿੱਥੇ ਜਾਣਗੀਆਂ? ਮੁੱਖ ਮੰਤਰੀ ਭਗਵੰਤ ਮਾਨ ਨੇ ਤਿੰਨ ਚਾਰ ਵਾਰ ਆਪਰੇਸ਼ਨ ਕਰਾ ਲਏ ਆਪਣੇ ਗਲ ਦੇ, ਲੋਕਾਂ ਨੂੰ ਚੰਗੀ ਰਾਜਨੀਤੀ ਸਿਖਾਉਂਦਿਆਂ ਹੋਇਆਂ, ਲੋਕਾਂ ਨੂੰ ਚੰਗੀ ਰਾਜਨੀਤੀ ਬਾਰੇ ਗੱਲਾਂ ਕਰਦਿਆਂ ਹੋਇਆਂ। ਮੁੱਖ ਮੰਤਰੀ ਭਗਵੰਤ ਮਾਨ ਦੇ ਮੇਰੇ ਖਿਆਲ ਮੈਂ ਮੈਂ ਜਿੰਨਾ ਕੁ ਮੰਨਦਾ ਕਿ ਉਹਨਾਂ ਦਾ ਦੋ ਹਜ਼ਾਰ ਚੌਦਾਂ ਦੇ ਬਾਈ ਇਲੈਕਸ਼ਨ ਤੋਂ, ਮਾਫ ਕਰਨਾ, ਚੌਦਾਂ ਦੀਆਂ ਆਮ ਚੋਣਾਂ ਲੋਕ ਸਭਾ ਦੀਆਂ ਤੋਂ ਬਾਅਦ ਆਪਰੇਸ਼ਨ ਹੋਇਆ ਸੀ ਕਿ ਬੋਲਣ ਕਰਕੇ ਉਹਨਾਂ ਦੇ ਗਲ ਦੇ ਵਿੱਚ ਕੋਈ ਸਮੱਸਿਆ ਆ ਗਈ। ਮੈਂ ਤਾਂ ਮੁੱਖ ਮੰਤਰੀ ਦੀ ਚੰਗੀ ਸਿਹਤਯਾਬੀ ਦੀ ਅਰਦਾਸ ਹਮੇਸ਼ਾ ਕਰਦਾ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲ ਲੋਕਾਂ ਨੂੰ ਸਮਝਾਉਂਦਿਆਂ ਕਿ ਉਹ ਇੱਧਰ ਚਲੇ ਜਾਂਦਾ ਜੀ, ਅੰਦਰੋਂ ਸੈਟਿੰਗ ਕਰ ਲੈਂਦੇ ਨੇ, ਬਾਦਲ ਕੇ ਕੈਪਟਨ ਕੇ ਇੱਕ ਨੇ। ਜੇ ਸੁਖਪਾਲ ਸਿੰਘ ਖਹਿਰਾ ਇਹ ਗੱਲ ਕਹਿ ਰਹੇ ਆ ਤੇ ਜੇ ਵਾਕਈ ਸੱਚ ਹੈ, ਤਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਿਉਂ ਆਪਣੇ ਗਲ ਨੂੰ ਇੰਨੀ ਤਕਲੀਫ ਦਿੱਤੀ ਉਦੋਂ? ਕਿਉਂ ਆਪਰੇਸ਼ਨ ਕਰਾਇਆ? ਕੀ ਲੋੜ ਸੀ? ਜੇ ਇਹੀ ਕੁਝ ਕਰਨਾ ਸੀ, ਝੋਲੀਆਂ 'ਚ ਗੁੜ ਭੰਨਣੇ ਸੀ, ਗੁੜ ਦੀਆਂ ਭੇਲੀਆਂ ਭੰਨਣੀਆਂ ਸੀ, ਬੀਬੀ ਜਗੀਰ ਕੌਰ ਦੇ ਨਾਲ ਸਮਝੌਤਾ ਕਰਨਾ ਸੀ ਤੇ ਉਹਨਾਂ ਦੇ ਜਵਾਈ ਨੂੰ ਜਿਹੜਾ ਟਿਕਟ ਦੇਣੀ ਸੀ, ਫਿਰ ਅਕਾਲੀ ਦਲ ਦੀ ਵੋਟ ਚੋਰੀ ਛਿਪੇ ਇੱਧਰ ਪਾਉਣੀ ਸੀ, ਫਿਰ ਇਹਨਾਂ ਚੀਜ਼ਾਂ ਦਾ ਕੀ ਫਾਇਦਾ? ਕਿਉਂ ਪੈਸੇ ਖਰਾਬ ਕੀਤੇ ਡਾਕਟਰਾਂ ਕੋਲੇ, ਕਿਉਂ ਗਲ ਦੇ ਆਪਰੇਸ਼ਨ ਕਰਾ ਲਏ? ਇਹ ਇੱਕ ਵੱਡਾ ਸਵਾਲ ਹੈ। ਮੈਨੂੰ ਲੱਗਦਾ ਕਿ ਅਜਿਹਾ ਨਹੀਂ ਹੋਵੇਗਾ। ਮੈਂ ਵੀ ਆਸ ਰੱਖਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਬੀਬੀ ਜਗੀਰ ਕੌਰ ਲੋਕਤਾਂਤਰਿਕ ਜਮਹੂਰੀ ਕਦਰਾਂ ਕੀਮਤਾਂ ਨੂੰ ਬਚਾਉਣਗੇ, ਆਪਣੀ ਪਾਰਟੀਆਂ ਦੇ ਨਾਲ ਸਟੈਂਡ ਕਰਨਗੇ, ਨਾ ਕਿ ਜਿਹੜੀ ਮੈਂ ਤੈਨੂੰ ਗੰਦੀ ਰਾਜਨੀਤੀ ਦਾ ਕਰ ਹੀ ਸਮਝਦਾ, ਉਹ ਨਾ ਕਰਨਗੇ। ਫਿਲਹਾਲ ਸੁਖਪਾਲ ਸਿੰਘ ਖਹਿਰਾ ਨੇ ਜੋ ਇਲਜ਼ਾਮ ਲਾਏ ਨੇ ਬੜੇ ਗੰਭੀਰ ਨੇ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦੱਸੋ।